ਵੱਡੀ ਹਲਚਲ ਦੇਖਣ ਨੂੰ ਮਿਲ ਰਹੀ ਹੈ। ਦੱਸਦੀ ਕਿ ਪੰਜਾਬ ਕਾਂਗਰਸ ਨੂੰ ਵੱਡਾ ਝਟਕਾ ਲੱਗੇਗਾ। MLA raj kumar chabbewal Aam Aadmi Party ਦੇ ਵਿੱਚ ਸ਼ਾਮਿਲ ਹੋਣਗੇ। ਵਿਧਾਇਕ ਡਾਕਟਰ ਰਾਜ ਕੁਮਾਰ ਚੱਬੇਵਾਲ ਆਪ ਦੇ ਵਿੱਚ ਸ਼ਾਮਿਲ ਹੋਣਗੇ। ਥੋੜੀ ਦੇਰ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦੀ ਮੌਜੂਦਗੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਪੱਲਾ ਫੜਨਗੇ। ਸੋ ਤੁਹਾਡੇ ਨਾਲ ਵੱਡੀ ਖਬਰ ਸਾਂਝੀ ਕਰ ਰਿਹਾ। ਲੋਕ ਸਭਾ ਚੋਣਾਂ ਨੂੰ ਲੈ ਕੇ ਲਗਾਤਾਰ ਹਰ ਰੋਜ਼ ਸਿਆਸੀ ਸਮੀਕਰਨ ਬਦਲਦੇ ਹੋਏ ਨਜ਼ਰ ਆ ਰਹੇ ਨੇ। ਵੱਡੇ ਚਿਹਰੇ ਪਾਰਟੀਆਂ ਦਾ ਪੱਲਾ ਫੜ ਰਹੇ ਨੇ। ਹਾਲਾਂਕਿ ਕੱਲ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਡਾਕਟਰ ਲਖਬੀਰ ਸਿੰਘ, ਜੋ ਸਿਹਤ ਅਧਿਕਾਰੀ ਰਹਿ ਚੁੱਕੇ ਨੇ, ਉਹਨਾਂ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜਿਆ। ਲਗਾਤਾਰ ਜਿਹੜੇ ਆ ਸਮੀਕਰਨ ਬਦਲਦੇ ਹੋਏ ਨਜ਼ਰ ਆ ਰਹੇ ਨੇ ਤੇ ਅਜਿਹੇ ਦੇ ਵਿੱਚ ਤੁਹਾਡੇ ਨਾਲ ਵੱਡੀ ਖਬਰ ਜਿਹੜੀ ਸਾਂਝੀ ਕਰ ਰਹੇ ਆ, ਲੋਕ ਸਭਾ ਚੋਣਾਂ ਤੋਂ ਪਹਿਲਾਂ ਹੀ ਕਾਂਗਰਸ ਨੂੰ ਵੱਡਾ ਅੱਜ ਝਟਕਾ ਮਿਲੇਗਾ, ਕਿਉਂਕਿ ਚੱਬੇਵਾਲ ਜੋ ਕਿ ਕਾਂਗਰਸੀ ਵਿਧਾਇਕ ਨੇ, ਆਮ ਆਦਮੀ ਪਾਰਟੀ ਦਾ ਅੱਜ ਪੱਲਾ ਫੜਨਗੇ। ਕਿਹਾ ਜਾ ਰਿਹਾ ਕਿ ਥੋੜੀ ਦੇਰ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦੀ ਮੌਜੂਦਗੀ ਦੇ ਵਿੱਚ ਆਪ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ। ਡਾਕਟਰ ਰਾਜ ਕੁਮਾਰ ਚੱਬੇਵਾਲ ਇੱਕ ਭਾਰਤੀ ਸਿਆਸਤਦਾਨ ਹਨ, ਭਾਰਤੀ ਰਾਸ਼ਟਰੀ ਕਾਂਗਰਸ ਦੇ ਮੈਂਬਰ ਨੇ ਰਾਜ ਕੁਮਾਰ ਚੱਬੇਵਾਲ। ਇਸ ਸਮੇਂ ਚੱਬੇਵਾਲ ਤੋਂ ਹੀ ਪੰਜਾਬ ਵਿਧਾਨ ਸਭਾ ਦੇ ਮੈਂਬਰ ਵਜੋਂ ਸੇਵਾਵਾਂ ਨਿਭਾ ਰਹੇ ਨੇ। ਦੱਸ ਦਈਏ ਕਿ ਡਾਕਟਰ ਰਾਜ ਕੁਮਾਰ ਚੱਬੇਵਾਲ 2009 ਦੇ ਵਿੱਚ ਇੰਡੀਅਨ ਨੈਸ਼ਨਲ ਕਾਂਗਰਸ ਦੇ ਵਿੱਚ ਸ਼ਾਮਿਲ ਹੋਏ ਸਨ। ਚੱਬੇਵਾਲ ਪਹਿਲੀ ਵਾਰ 2017 ਦੇ ਵਿੱਚ ਚੱਬੇਵਾਲ ਤੋਂ ਪੰਜਾਬ ਵਿਧਾਨ ਸਭਾ ਦੇ ਲਈ ਚੁਣੇ ਗਏ ਸਨ। 2022 ਦੇ ਵਿੱਚ ਉਸੇ ਹੀ ਹਲਕੇ ਤੋਂ ਦੁਬਾਰਾ ਚੁਣੇ ਗਏ ਸਨ ਤੇ 10 ਅਪ੍ਰੈਲ 2022 ਨੂੰ ਉਹਨਾਂ ਨੇ ਪੰਜਾਬ ਵਿਧਾਨ ਸਭਾ ਦਾ ਡਿਪਟੀ CLP ਨੇਤਾ ਉਹਨਾਂ ਨੂੰ ਬਣਾਇਆ ਗਿਆ ਸੀ ਤੇ 2015 ਦੇ ਵਿੱਚ ਕਾਂਗਰਸ ਦੇ ਅਨੁਸੂਚਿਤ ਜਾਤੀ ਵਿਭਾਗ ਪੰਜਾਬ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ ਸੀ ਤੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਮੈਂਬਰ ਵੀ ਹਨ, ਜਿਨ੍ਹਾਂ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਥੋੜੀ ਦੇਰ ਤੱਕ ਡਾਕਟਰ ਰਾਜ ਕੁਮਾਰ ਚੱਬੇਵਾਲ ਆਮ ਆਦਮੀ ਪਾਰਟੀ ਦਾ ਪੱਲਾ ਫੜ ਸਕਦੇ ਨੇ। ਕਿਹਾ ਜਾ ਰਿਹਾ ਕਿ ਕਾਂਗਰਸ ਨੂੰ ਇੱਕ ਹੋਰ ਵੱਡਾ ਝਟਕਾ ਲੱਗ ਸਕਦਾ ਹੈ, ਕਿਉਂਕਿ ਕਾਂਗਰਸ ਦਾ ਪ੍ਰਸਿੱਧ ਚਿਹਰਾ ਨੇ ਡਾਕਟਰ ਰਾਜ ਕੁਮਾਰ ਚੱਬੇਵਾਲ। ਹਾਲਾਂਕਿ ਪਹਿਲਾਂ ਵੀ ਕਾਂਗਰਸ ਨੂੰ ਲਗਾਤਾਰ ਵੱਡੇ ਝਟਕੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਲੱਗ ਰਹੇ ਨੇ। ਕਾਂਗਰਸ ਦੇ ਕਈ ਨਾਮੀ ਮੰਤਰੀ ਲੀਡਰ ਜਿਹੜੇ ਆ ਹੋਰ ਪਾਰਟੀਆਂ ਦੇ ਵਿੱਚ ਸ਼ਾਮਿਲ ਹੋ ਰਹੇ ਨੇ ਤੇ ਅਜਿਹੇ ਦੇ ਵਿੱਚ ਇੱਕ ਹੋਰ ਤੁਹਾਡੇ ਨਾਲ ਵੱਡੀ ਖਬਰ ਸਾਂਝੀ ਕਰ ਰਹੇ ਆ। ਲੋਕ ਸਭਾ ਚੋਣਾਂ ਤੋਂ ਪਹਿਲਾਂ ਕਾਂਗਰਸ ਨੂੰ ਵੱਡਾ ਝਟਕਾ ਮਿਲੇਗਾ, ਕਿਉਂਕਿ MLA doctor Raj Kumar Chabbewal Aam Aadmi Party ਦੇ ਵਿੱਚ ਸ਼ਾਮਿਲ ਹੋਣ ਜਾ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਹੁਸ਼ਿਆਰਪੁਰ ਹਲਕੇ ਤੋਂ ਉਹਨਾਂ ਨੂੰ ਟਿਕਟ ਮਿਲ ਸਕਦੀ ਹੈ। ਹੁਸ਼ਿਆਰਪੁਰ ਹਲਕੇ ਤੋਂ ਟਿਕਟ ਦੇਣ ਦਾ ਦਾਅਵਾ ਕੀਤਾ ਜਾ ਰਿਹਾ ਹੈ ਤੇ ਅਜਿਹੇ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਕਾਂਗਰਸ ਪਾਰਟੀ ਨੂੰ ਵੱਡਾ ਜਿਹੜਾ ਘਾਟਾ ਪੈ ਸਕਦਾ ਹੈ। ਸੋ ਵਧੇਰੇ ਜਾਣਕਾਰੀ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਗਗਨ ਸ਼ੁਕਲਾ ਜੁੜੇ ਨੇ, ਗੱਲਬਾਤ ਉਹਨਾਂ ਦੇ ਨਾਲ ਕਰ ਲੈਂਦੇ ਆ। ਕੀ ਕਹਿਣਾ ਚਾਹੋਗੇ ਜੋ ਅੱਜ ਕਾਂਗਰਸ ਨੂੰ ਵੱਡਾ ਝਟਕਾ ਮਿਲੇਗਾ? ਕਿਹਾ ਜਾ ਰਿਹਾ ਹੈ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਆਮ ਆਦਮੀ ਪਾਰਟੀ ਦਾ ਪੱਲਾ ਫੜਨਗੇ।
ਬਿਲਕੁਲ, ਜਿਸ ਤਰ੍ਹਾਂ ਹੀ ਲੋਕ ਸਭਾ ਇਲੈਕਸ਼ਨ ਨਜ਼ਦੀਕ ਆਉਂਦੀਆਂ ਜਾ ਰਹੀਆਂ ਨੇ, ਦਲ ਬਦਲੀਆਂ ਦਾ ਜਿਹੜਾ ਸਿਲਸਿਲਾ ਉਹ ਲਗਾਤਾਰ ਜਾਰੀ ਹੋ ਚੁੱਕਿਆ। ਤਾਜ਼ਾ ਘਟਨਾਕ੍ਰਮ ਰਾਜਕੁਮਾਰ ਚੱਬੇਵਾਲ ਨੇ, ਜੋ ਕਿ ਕਾਂਗਰਸੀ ਵਿਧਾਇਕ ਨੇ, ਉਹ ਇਸ ਵੇਲੇ ਲਗਭਗ ਕਰੀਬ ਅੱਧੇ ਪੌਣੇ ਘੰਟੇ, ਹਾਰਡਲੀ 1 ਘੰਟੇ ਦੇ ਵਿੱਚ ਉਹ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ ਆਮ ਆਦਮੀ ਦਾ ਪੱਲਾ ਫੜ ਸਕਦੇ ਨੇ, ਝਾੜੂ ਦਾ ਪੱਲਾ ਫੜ ਸਕਦੇ ਨੇ, ਕਿਉਂਕਿ ਕਿਤੇ ਨਾ ਕਿਤੇ ਪਰ ਬਹੁਤ ਬਹੁਤ ਵੱਡਾ ਸੁਨਹਿਰਾ ਸਵਾਲ ਇਹ ਹੈ ਕਿ 2-3 ਦਿਨ ਪਹਿਲਾਂ ਉਹ ਜੰਮ ਕੇ ਸਰਕਾਰ ਤੇ ਆਮ ਆਦਮੀ ਪਾਰਟੀ ਦੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਸੀ, ਪਰ ਇਹਨਾਂ 2-3 ਦਿਨਾਂ ਦੇ ਵਿੱਚ ਉਹਨਾਂ ਦਾ ਹਿਰਦੇ ਪਰਿਵਰਤਨ ਕਿੱਦਾਂ ਹੋਇਆ, ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ ਜੀ।
ਜੀ, ਕੀ ਕਹਿਣਾ ਚਾਹੋਗੇ ਕਿ ਅਜਿਹੇ ਹੋਣ ਦੇ ਨਾਲ ਕਾਂਗਰਸ ਦਾ ਗ੍ਰਾਫ ਜਿਹੜਾ ਕੁਝ ਨਾ ਲੱਗਦਾ ਕਿ ਡਿੱਗੇਗਾ ਕਿ ਨਹੀਂ?
ਇਹ ਬਿਲਕੁਲ, ਬਹੁਤ ਸਾਰੇ ਸਵਾਲ ਜਿਹੜੇ ਨੇ ਉਹ ਖੜੇ ਹੋ ਜਾਂਦੇ ਨੇ। ਪ੍ਰਤਾਪ ਸਿੰਘ ਬਾਜਵਾ ਸੀਐਲਪੀ ਲੀਡਰ ਨੇ, ਕੀ ਪ੍ਰਤਾਪ ਸਿੰਘ ਬਾਜਵਾ ਆਪਣੇ ਡਿਪਟੀ ਸੀਐਲਪੀ ਲੀਡਰ ਨੂੰ ਹੋਲਡ ਨਹੀਂ ਕਰ ਸਕੇ? ਕੀ ਡਿਪਟੀ ਸੀਐਮ ਲੀਡਰ ਨੂੰ ਜਿਹੜੇ ਨੇ ਉਹ ਕਨਵਿੰਸ ਨਹੀਂ ਕਰ ਸਕੇ? ਕੀ ਇਹੋ ਜਿਹਾ ਹੋਇਆ ਕਿ ਕਾਂਗਰਸੀ ਜਿਹੜੇ ਨੇ ਉਹ ਸਿਟਿੰਗ MLA, ਇੱਕ ਤਾਂ ਹੁੰਦਾ ਕਿ ਜਿਹੜੇ ਨੇ ਸੱਤਾ ਤੋਂ ਦੂਰ ਹੋਣ, ਇਹ ਸਿਟਿੰਗ ਵਿਧਾਇਕ ਨੇ, ਪਾਵਰ ਦੇ ਵਿੱਚ ਨੇ, ਇਸ ਵੇਲੇ ਡਿਪਟੀ ਸੀਐਲਪੀ ਲੀਡਰ ਨੇ ਪੰਜਾਬ ਵਿਧਾਨ ਸਭਾ ਦੇ, ਤਾਂ ਕੀ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਕਾਂਗਰਸ ਲਗਾਤਾਰ ਇਸ ਦਾ ਗ੍ਰਾਫ ਜਿਹੜਾ ਉਹ ਡਿੱਗਦਾ ਹੋਇਆ ਨਜ਼ਰ ਆ ਰਿਹਾ। ਕਾਂਗਰਸ ਦੇ ਜਿਹੜੇ ਨੇ ਪਹਿਲਾਂ ਗੁਰਪ੍ਰੀਤ ਜੀਪੀ ਛੱਡ ਕੇ ਚਲੇ ਗਏ, ਹੁਣ ਰਾਜਕੁਮਾਰ ਚੱਬੇਵਾਲ। ਜਿਸ ਤਰ੍ਹਾਂ ਦਿਨ ਦਿਨ ਬਾਈ ਡੇ ਬਾਈ ਡੇ ਨੇੜੇ ਆਉਣਗੇ, ਮੈਨੂੰ ਲੱਗਦਾ ਕਾਂਗਰਸ ਦੀਆਂ ਚਿੰਤਾ ਲਗਾਤਾਰ ਵਧਦੀਆਂ ਹੋਈਆਂ ਨਜ਼ਰ ਆਉਣਗੀਆਂ ਜੀ।
ਜੀ, ਇਹ ਵੀ ਕਿਹਾ ਜਾ ਰਿਹਾ ਹੈ ਕਿ ਹੁਸ਼ਿਆਰਪੁਰ ਹਲਕੇ ਤੋਂ ਟਿਕਟ ਜਿਹੜੀ ਆ ਮਿਲ ਸਕਦੀ ਹੈ, ਦਾਅਵੇ ਕੀਤੇ ਜਾ ਰਹੇ ਆ।
ਦੇਖੋ ਸੁਨੈਨਾ, ਇਹਦਾ ਬਿਲਕੁਲ ਸਿੱਧੀ ਗੱਲ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ, ਇਹਦੇ ਵਿੱਚ ਕੋਈ ਕਿਆਸਰਾਈਆਂ ਨਹੀਂ ਹੈਗੀਆਂ। ਅਗਰ ਤੁਸੀਂ MLA ਹੋ, ਆਪਣੀ ਪਾਰਟੀ ਛੱਡ ਕੇ ਜਾ ਰਹੇ ਹੋ, ਤਾਂ ਸੁਭਾਵਿਕ ਹੈ ਨਾ ਕਿ ਉਸ ਤੋਂ ਕੋਈ ਵੱਡਾ ਅਹੁਦਾ ਮਾਣੋਗੇ।
ਜੀ।
ਤਾਂ ਫਿਰ ਲੋਕ ਸਭਾ ਇਲੈਕਸ਼ਨ ਬਿਲਕੁਲ ਸਾਹਮਣੇ ਆ, ਤਾਂ ਲੋਕ ਸਭਾ ਇਲੈਕਸ਼ਨ ਤੋਂ ਟਿਕਟ ਹੁਸ਼ਿਆਰਪੁਰ ਤੋਂ ਮੈਨੂੰ ਲੱਗਦਾ ਰਾਜਕੁਮਾਰ ਚੱਬੇਵਾਲ ਲੜਨਗੇ। ਪਰ ਸਵਾਲ ਸੁਨੈਨਾ ਇਹ ਖੜਾ ਹੋ ਜਾਂਦਾ ਕਿ ਲੋਕ ਕਿਸ ਤਰ੍ਹਾਂ ਰਿਐਕਟ ਕਰਨਗੇ, ਲੋਕ ਕਿਸ ਤਰ੍ਹਾਂ ਇਹਨਾਂ ਨੂੰ ਅਪਣਾਉਣਗੇ, ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ।
ਜੀ ਜੀ, ਬਹੁਤ ਬਹੁਤ ਸ਼ੁਕਰੀਆ।